ਤੁਸੀਂ ਦੇਖ ਰਹੇ ਹੋ ETV Bharat, ਮੈਂ ਤੁਹਾਡੇ ਨਾਲ ਇਤਰਮਨ। ਕਿਸਾਨਾਂ ਦੇ ਵੱਲੋਂ ਸ਼ੰਭੂ ਖਨੌਰੀ ਡੱਬਵਾਲੀ ਬਾਰਡਰ ਉੱਤੇ ਧਰਨੇ ਤੇ ਲਗਾਤਾਰ ਬੈਠੇ ਨੇ ਤੇ ਇਸ ਧਰਨੇ ਨੂੰ ਕਰੀਬ ਇੱਕ ਸੌ ਤੀਹ ਦਿਨ ਹੋ ਗਏ ਨੇ ਤੇ ਇਹ ਅੰਦੋਲਨ ਅੱਤ ਦੀ ਸਰਦੀ ਦੇ ਵਿੱਚ ਸ਼ੁਰੂ ਹੋ ਕੇ ਅੱਤ ਦੀ ਗਰਮੀ ਦੇ ਵਿੱਚ ਪਹੁੰਚ ਗਿਆ, ਪਰ ਹਲੇ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਇੱਕ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ 'ਚ ਲੋਕ ਸਭਾ ਚੋਣਾਂ ਦੌਰਾਨ ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਸਰਕਾਰ ਦਾ ਘਮੰਡ ਕਿਸਾਨਾਂ ਨੇ ਤੋੜ ਦਿੱਤਾ ਹੈ, ਪਰ ਹਲੇ ਵੀ ਇਹ ਘਮੰਡ ਬਾਕੀ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਕੇਂਦਰ ਦੇ ਵਿੱਚ ਮੋਦੀ ਸਰਕਾਰ ਬਣ ਗਈ ਹੈ। ਤੇ ਇਸ ਸਾਰੇ ਮਾਮਲੇ ਦੇ ਬਾਰੇ ਕਿਸਾਨ ਆਗੂ sarwan singh pandher ਦੇ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਕਿਸਾਨਾਂ ਦੇ ਵੱਲੋਂ ਮੁੜ ਤੋਂ ਨਵੇਂ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਉਹ ਪ੍ਰੋਗਰਾਮ ਕਿਹੜੇ ਨੇ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਮੈਂ sarwan singh pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜਾ ਤੇਰਾਂ ਫਰਵਰੀ ਤੋਂ ਮੋਰਚਾ ਸ਼ੁਰੂ ਕੀਤਾ ਗਿਆ ਵਾ ਸ਼ੰਭੂ, ਡੱਬਵਾਲੀ, ਖਨੌਰੀ ਅਰੇ ਦੋਗਾ ਰਤਨਪੁਰਾ ਰਾਜਸਥਾਨ, ਜਿੱਥੇ ਸਰਕਾਰ ਨੇ ਦੀਵਾਰਾਂ ਬਣਾ ਕੇ ਸਾਨੂੰ ਰੋਕਿਆ ਵਾ, ਜਿੱਥੇ ਸਰਕਾਰ ਨੇ ਜ਼ਬਰ ਢਾਇਆ ਸਾਡੇ ਤੇ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ ਗੋਲੀ ਮਾਰ ਕੇ ਕੇਂਦਰ ਦੀ ਮੋਦੀ ਸਰਕਾਰ ਨੇ। ਔਰ ਜਿਵੇਂ ਮੋਹਨ ਭਾਗਵਤ ਜੀ ਨੇ ਵੀ ਕਿਹਾ ਵਾ ਵੀ ਸਰਕਾਰ ਨੂੰ ਘਮੰਡ ਮਾਣ ਸੀਗਾ, ਜਿਵੇਂ ਉਹ ਡਿਕਟੇਟ ਕਰ ਰਹੀ ਸੀ, ਤੇ ਉਹ ਘਮੰਡ ਤੇ ਮਾਣ ਦੇਸ਼ ਦੇ ਕਿਸਾਨ ਮਜ਼ਦੂਰ ਨੇ ਉਹਦਾ ਤੋੜਿਆ ਹੈਗਾ ਹੈ ਹੁਣ ਸਮੇਂ 'ਚ। ਹੁਣ ਦੇਖ ਲਓ ਵੀ ਸਾਡੇ ਪ੍ਰਧਾਨ ਮੰਤਰੀ ਜੀ ਸੈਵਨ ਜੀ ਮੁਲਕਾਂ ਵਿੱਚ ਗਏ ਹੈਗੇ ਆ, ਹਜੇ ਕਿਹੜਾ ਘਮੰਡ ਘੱਟ ਹੋ ਜਾਣਾ। ਉੱਥੇ ਵਰਲਡ ਵਾਈਡ ਏਜੰਡਾ ਕੀ ਆ ਵੀ ਕਾਰਪੋਰੇਟ ਦੇ ਟੈਕਸ ਨੂੰ ਇਕਸਾਰਤਾ ਕਿਵੇਂ ਕੀਤੀ ਜਾਵੇ। ਅੰਦਰ ਦੀਆਂ ਖਬਰਾਂ ਵੀ ਪੰਦਰਾਂ ਪਰਸੈਂਟ ਵਰਲਡ ਵਾਈਡ ਕਾਰਪੋਰੇਟ ਦਾ ਟੈਕਸ ਹੋਣਾ ਚਾਹੀਦਾ ਹੈਗਾ। ਔਰ ਦੇਖੋ ਦੂਜਾ, ਜਿਹੜੇ ਆਮ ਲੋਕਾਂ ਤੇ ਟੈਕਸ ਨੇ ਉਹ ਲਗਾਤਾਰ ਵਧਣੇ ਨੇ, ਉਹਨਾਂ ਤੇ ਵੱਧ ਤੋਂ ਵੱਧ ਟੈਕਸ ਲੈ ਕੇ ਖਜ਼ਾਨੇ ਭਰਨੇ ਨੇ ਔਰ ਕਾਰਪੋਰੇਟ ਨੂੰ ਲੁਟਾਉਣੇ ਨੇ। ਔਰ ਉੱਥੇ ਜਿਹੜੀ ਦੁਨੀਆ ਦੀ ਇਕਨੋਮੀ ਦਾ ਏਜੰਡਾ ਲੱਗਣਾ ਵਾ ਵੀ ਕਿਹੜਾ ਖੇਤਰ ਬਚ ਗਿਆ ਜਿਹੜਾ ਕਾਰਪੋਰੇਟ ਨੂੰ ਦਿੱਤਾ ਜਾ ਸਕੇ, ਜਿਸ 'ਚੋਂ ਮੁਨਾਫਾ ਕਮਾਇਆ ਜਾ ਸਕੇ, ਇਹੀ ਏਜੰਡਾ ਅਗਾਂਹ ਜੀ ਟਵੰਟੀ 'ਚ ਲੱਗਣਾ ਚਾਹੀਦਾ। ਤੇ ਸੀਗਾ ਵੀ ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਆਮ ਲੋਕਾਂ ਦੀ ਨੁਮਾਇੰਦਗੀ ਕਰਨ ਉੱਥੇ ਜਾ ਕੇ, ਔਰ ਉਹਨਾਂ ਨੂੰ ਕਿਤੇ ਭਾਰਤ ਦੇ ਖੇਤ ਖਲਿਆਣ ਚੇਤਾ ਰਹਿ ਜੇ ਵੀ ਇਹ ਕਿਸਾਨਾਂ ਦਾ ਮੁਲਕ ਆ, ਔਰ ਉਹ ਗੱਲ ਕਰਨ ਵੀ ਕਿਉਂ ਨਾ ਭਾਰਤ ਨੂੰ ਡਬਲਯੂ ਟੀ ਓ ਤੋਂ ਬਾਹਰ ਕੱਢਿਆ ਜਾਵੇ ਔਰ ਜਿਹੜੀਆਂ ਸ਼ਰਤਾਂ ਨੇ ਉਹਨਾਂ ਦੀਆਂ ਖੇਤੀ ਮੰਡੀ ਤੇ ਉਹ ਹਟਾਈਆਂ ਜਾ ਸਕਣ। ਤੋ ਅੱਜ ਵੀ ਸਾਡੀ ਮੰਗ ਹੈਗੀ ਆ ਵੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਏ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਹੋਰ ਅਤਿਆਧਿਕ ਮੰਗਾਂ। ਪਰ ਸਾਨੂੰ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨੂੰ ਸੰਘਰਸ਼ ਕੀਤੇ ਤੋਂ ਬਗੈਰ ਕੁਝ ਵੀ ਮਿਲਣ ਵਾਲਾ ਨਹੀਂ ਹੈਗਾ। ਤੋ ਜਿਹੜੇ ਹੁਣ ਘਮੰਡ ਸਰਕਾਰ ਪਾਲ ਰਹੀ ਹੈਗੀ ਆ ਉਹਦਾ ਜਵਾਬ ਹਰਿਆਣਾ, ਮੱਧ ਪ੍ਰਦੇਸ਼, ਕੱਲ੍ਹ ਨੂੰ ਝਾਰਖੰਡ, ਇਹਨਾਂ ਦੀਆਂ ਇਲੈਕਸ਼ਨਾਂ 'ਚ ਦੇਸ਼ ਦੇ ਕਿਸਾਨ ਮਜ਼ਦੂਰ ਨੇ ਦੇਣਾ ਹੈਗਾ ਵੀ ਹਾਲੇ ਘਮੰਡ ਖਤਮ ਨਹੀਂ ਹੋਇਆ ਵੀ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਜਿਹੜਾ ਵਾ ਉਹ ਅੰਦੋਲਨ ਕਰਨ ਦਾ ਹੱਕ ਜਿਹੜਾ ਵਾ ਉਹ ਦਿੱਤਾ ਜਾਣਾ ਚਾਹੀਦਾ ਵਾ। ਜਿਵੇਂ ਕੁਵੈਤ ਦੇ ਵਿੱਚ ਕਿਸੇ ਢੰਗ ਨਾਲ ਬਹੁਤ ਸਾਰੀਆਂ ਭਾਰਤੀਆਂ ਦੀਆਂ ਮੌਤਾਂ ਹੋਈਆਂ ਅੱਗ ਜੜੀ ਦੇ ਵਿੱਚ, ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ, ਉਹਨਾਂ ਦੇ ਨਾਲ ਖੜੇ ਆ। ਗਾਂਹ ਅਜਿਹੀ ਕਾਰਵਾਈ ਨਹੀਂ ਹੋਣੀ ਚਾਹੀਦੀ, ਇਹ ਤੋਂ ਬਚਿਆ ਜਾਣਾ ਚਾਹੀਦਾ। ਔਰ ਇਹ ਤੋਂ ਗਾਂਹ ਗੁਰਦਾਸਪੁਰ ਦਾ ਜਿਹੜਾ ਜਥਾ ਵਾ ਵੀਹ ਜੂਨ ਨੂੰ ਜਿਹੜਾ ਵਾ ਉਹ ਸ਼ੰਭੂ ਬਾਰਡਰ ਵੱਲ ਨੂੰ ਰਵਾਨਾ ਹੋਊਗਾ। ਸੋ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚ ਕੇ ਜਿਹੜਾ ਮੋਰਚਾ ਹੋਰ ਵੱਡਾ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।